ਠੀਕ ਹੈ ਰੱਜੋ, ਅੱਜ ਤੋਂ ਬਾਅਦ ਇਹ ਤੇਰਾ ਕਮਰਾ ਹੈ। ਅਮ, ਵੈਸੇ ਤਾਂ ਸਾਰਾ ਘਰ ਤੇਰਾ ਹੀ ਆ, ਆਪਣਾ ਹੀ ਸਮਝ, ਪਰ ਇਹ ਰੂਮ ਤੇਰਾ ਆ।
ਅੱਛਾ, ਮੈਂ ਪੁੱਛਦੀ ਸੀਗੀ ਦੀਦੀ, ਇੰਨੇ ਵੱਡੇ ਘਰ ਦੇ ਵਿੱਚ ਕੋਈ ਹੋਰ ਨਹੀਂ ਹੈਗਾ?
ਨਹੀਂ ਨਹੀਂ, ਮੇਰੇ ਬਾਪੂ ਜੀ ਹੈਗੇ ਨੇ, ਪਰ ਉਹ ਇੱਥੇ ਕਿਤੇ ਗਏ ਹੋਣਗੇ। ਉਹਨਾਂ ਦੇ ਇਹੋ ਜਿਹੇ ਕੰਮ ਨੇ, ਗੇਟ ਵੀ ਖੁੱਲੇ ਛੱਡ ਕੇ ਜਾ ਵੜੇ।
ਅੱਛਾ, ਚਲੋ ਵਧੀਆ।
ਹਾਂ ਹਾਂ, ਤੇ ਨਾ ਤੂੰ ਆਪਣਾ ਘਰ ਹੀ ਸਮਝੀ ਇਹਨੂੰ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ, ਬੇਝਿਜਕ ਹੋ ਕੇ ਦੱਸੀ। ਕਿਸੇ ਚੀਜ਼ ਦੀ ਲੋੜ ਹੋਵੇ, ਇਹ ਨਾ ਸੋਚੀ ਕਿ ਮੇਰਾ ਘਰ ਹੈ, ਮੈਨੂੰ ਪੁੱਛਣਾ ਪਊ। ਤੂੰ ਆਪਣਾ ਘਰ ਸਮਝ ਕੇ ਵਰਤ ਸਕਦੀ ਹੈ।
ਮੈਨੂੰ ਇਹ ਨਹੀਂ ਸਮਝ ਆਉਂਦੀ ਦੀਦੀ, ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ।
ਪਾਗਲ, ਕਿਹੋ ਜਿਹੀਆਂ ਗੱਲਾਂ ਕਰਦੀ ਆਂ। ਨਾਲੇ ਨਾ ਰੱਜੋ, ਤੈਨੂੰ ਉਹਨਾਂ ਦੀ ਫੈਮਿਲੀ ਚੋਂ ਕਿਸੇ ਦਾ ਵੀ ਫੋਨ ਆਵੇ ਤਾਂ ਚੱਕਣ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ ਭੈਣੇ, ਤੁਸੀਂ ਕਿੱਦਾਂ ਦੀ ਗੱਲ ਕਰਦੀ? ਮੈਂ ਤਾਂ ਖੁਦ ਵੀ ਨਹੀਂ ਚਾਹੁੰਦੀ ਕਿ ਉਹਨਾਂ ਦੇ ਟੱਬਰ 'ਚ ਕੋਈ ਮੈਨੂੰ ਫੋਨ ਕਰੇ ਜਾਂ ਮੈਂ ਕਿਸੇ ਨਾਲ ਕੋਈ ਗੱਲ ਕਰਾਂ।
ਉਹਨਾਂ ਨੂੰ ਵੀ ਤਾਂ ਪਤਾ ਲੱਗੇ ਕਿ ਉਹਨਾਂ ਦੀ ਔਕਾਤ ਕੀ ਹੈ। ਨਾਲੇ ਬਹੁਤ ਜਲਦੀ ਮੈਂ ਉਹਨਾਂ ਤੇ ਕੇਸ ਫਾਈਲ ਕਰੂੰਗੀ, ਠੀਕ ਹੈ?
ਜੇ ਤੁਸੀਂ ਉਹਨਾਂ ਤੇ ਕੇਸ ਕਰੋਗੇ ਨਾ, ਤਾਂ ਤੁਹਾਨੂੰ ਇਹ ਪਤਾ ਸਾਰੀ ਗੱਲ ਮੇਰੇ ਤੇ ਆ ਕੇ ਖੜ ਜੂਗੀ। ਤੇ ਦੀਦੀ, ਮੇਰੇ ਕੋਲ ਇੰਨੇ ਪੈਸੇ ਹੀ ਨਹੀਂ ਹੈਗੇ ਕਿ ਮੈਂ ਕੇਸ ਲੜ ਸਕਾਂ।
ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਤੇਰੇ ਤੇ ਗੱਲ ਇਹ ਤੂੰ ਮੇਰੇ ਤੇ ਛੱਡ ਦੇ। ਰਹੀ ਗੱਲ ਪੈਸਿਆਂ ਦੀ, ਮੈਂ ਹੈਗੀ ਆ ਨਾ, ਤੂੰ ਬੇਫਿਕਰ ਹੋ ਜਾ, ਸਭ ਕੁਝ ਮੈਂ ਆਪੇ ਕਰ ਲੂੰਗੀ। ਬਸ ਤੂੰ ਟੈਨਸ਼ਨ ਫ੍ਰੀ ਹੋ ਕੇ ਰਹਿ ਇੱਥੇ।
ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਸੱਚੀ ਦੱਸਾਂ, ਮੈਂ ਇਸ ਘਰ ਦੇ ਵਿੱਚ ਆ ਤਾਂ ਗਈ ਆ, ਪਰ ਹਜੇ ਵੀ ਮੈਨੂੰ ਅੰਦਰੋਂ ਇੱਕ ਡਰ ਨਾ ਖਾਈ ਜਾਂਦਾ ਆ, ਕਿਤੇ ਟੋਨੀ ਨਾ ਮੇਰੇ ਪਿੱਛੇ ਇੱਥੇ ਆ ਜੇ।
ਪਾਗਲ, ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ? ਟੋਨੀ ਇੱਥੇ ਭਲਾ ਕੀ ਲੈਣ ਆਊਗਾ? ਨਾਲੇ ਹਾਂ, ਮੰਨਦੀ ਆ ਮੈਂ, ਡਰ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਹ ਇੱਥੇ ਨਹੀਂ ਆ ਸਕਦਾ, ਬੇਫਿਕਰ ਹੋ ਜਾ ਤੂੰ। ਐਂ ਕਰ, ਜੇ ਕੁਝ ਖਾਣਾ ਤਾਂ ਮੈਂ ਤੇਰੇ ਲਈ ਬਣਾ ਦਿੰਨੀ ਆ, ਨਹੀਂ ਤੂੰ ਰੈਸਟ ਕਰ, ਮੈਂ ਵੀ ਦਸ ਮਿੰਟ ਰੈਸਟ ਕਰ ਲਾਂ, ਠੀਕ ਹੈ? ਐਨੇ ਬਾਪੂ ਆਉਂਦਾ।
ਮੈਂ ਤੁਹਾਡਾ ਇਹ ਦੇਣ ਨਾ ਸਾਰੀ ਉਮਰ ਨਹੀਂ ਦੇ ਸਕਦੀ ਵੀ ਤੁਸੀਂ ਨਾ ਮੈਨੂੰ ਇੱਕ ਦਲਦਲ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹੋ।
ਪਾਗਲੇ, ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ? ਵੱਡੀਆਂ ਭੈਣਾਂ ਨਾ ਛੋਟੀਆਂ ਭੈਣਾਂ ਤੇ ਅਹਿਸਾਨ ਕਰਦੀਆਂ ਹੁੰਦੀਆਂ ਨੇ, ਇਹੋ ਜਿਹੀ ਗੱਲ ਨਹੀਂ ਬੋਲਦੇ ਹੁੰਦੇ। ਤੂੰ ਮੈਨੂੰ ਆਪਣੀ ਭੈਣ ਸਮਝ। ਚੱਲ ਰੈਸਟ ਕਰ ਲੈ, ਕੁਝ ਖਾਣਾ ਹੈ ਬਣਾਵਾਂ ਤੇਰੇ ਲਈ?
ਨਹੀਂ ਦੀਦੀ, ਮੈਂ ਕੁਛ ਨਹੀਂ ਖਾਣਾ। ਬਸ ਇਹ ਹੈ ਵੀ ਹੁਣ ਜਦ ਤੱਕ ਵੀ ਮੈਂ ਉਰੇ ਰਹੂੰਗੀ ਨਾ, ਤੁਸੀਂ ਇਕੱਲੇ ਕੋਈ ਵੀ ਕੰਮ ਨਾ ਕਰਿਓ। ਜਦੋਂ ਤੁਸੀਂ ਮੈਨੂੰ ਆਪਦੀ ਭੈਣ ਕਹਿ ਹੀ ਦਿੱਤਾ ਤੇ ਤੁਸੀਂ ਮੈਨੂੰ ਇਹ ਗੱਲ ਕਹਿ ਹੀ ਦਿੱਤੀ ਕਿ ਇਹ ਘਰ ਹੁਣ ਤੇਰਾ ਆ, ਤੇ ਮੇਰਾ ਵੀ ਓਨਾ ਹੱਕ ਆ ਕਿ ਮੈਂ ਵੀ ਇੱਥੇ ਆਰਾਮ ਨਾਲ ਕੁਝ ਵੀ ਬਣਾ ਸਕਦੀ ਆ।
ਹਾਂ ਠੀਕ ਹੈ, ਮੈਂ ਰੈਸਟ ਕਰਦੀ ਹਾਂ, ਠੀਕ ਹੈ?
ਠੀਕ ਹੈ।
ਸੋਚਿਆ ਵੀ ਨਹੀਂ ਸੀ ਕਦੇ ਕਿ ਜਿਹਨੂੰ ਮੈਂ ਆਪਣੀ ਸੌਕਣ ਸਮਝਦੀ ਰਹੀ ਜਾਂ ਮੈਂ ਸੋਚਦੀ ਰਹੀ ਵੀ ਪਤਾ ਨਹੀਂ ਕਿਹੋ ਜਿਹੀ ਹੋਣੀ ਆ, ਪਰ ਅਸਲ ਦੇ ਵਿੱਚ ਉਹਨੇ ਤਾਂ ਸਾਰਾ ਸਾਬਿਤ ਹੀ ਕਰਤਾ ਕਿ ਹਰ ਔਰਤ ਗਲਤ ਨਹੀਂ ਹੁੰਦੀ। ਵੈਸੇ ਵੀ ਜੋ ਕੁਝ ਵੀ ਹੋਇਆ ਉਹਦੇ ਨਾਲ ਵੀ ਤਾਂ ਧੋਖਾ ਹੀ ਹੋਇਆ ਨਾ। ਕਹਿੰਦੇ ਆ ਨਾ, ਇੱਕ ਔਰਤ ਹੀ ਔਰਤ ਦੇ ਕੰਮ ਆਉਂਦੀ ਹੈ, ਤੇ ਅੱਜ ਭੈਣ ਨੇ ਸਾਬਿਤ ਕਰਕੇ ਦਿਖਾਤਾ। ਨਹੀਂ ਤਾਂ ਨਹੀਂ ਤਾਂ ਉਹਨਾਂ ਨਾਲ ਰਲ ਕੇ ਮੈਨੂੰ ਮਾਰ ਵੀ ਸਕਦੀ ਸੀ, ਕੁਝ ਵੀ ਕਰ ਸਕਦੀ ਸੀ, ਪਰ ਇਹਨੇ ਮੇਰੀ ਜਾਨ ਬਚਾ ਕੇ ਸਾਬਿਤ ਕਰਤਾ ਕਿ ਇਹ ਬਹੁਤ ਅੱਛੇ ਇਨਸਾਨ ਆ। ਚਲ ਹੁਣ ਜਿੰਨਾ ਟਾਈਮ ਵੀ ਹੈ ਰੱਜੋ, ਤੈਨੂੰ ਇੱਥੇ ਹੀ ਬਿਤਾਉਣਾ ਪਊਗਾ। ਦੀਦੀ, ਕੱਪੜੇ ਤੈਅ ਲਗਾ ਕੇ ਨਾ ਮੈਂ ਤੁਹਾਨੂੰ ਖੀਰ ਬਣਾ ਕੇ ਦਊਂਗੀ।
ਹਾਂਜੀ, ਠੀਕ ਹੈ, ਬਣਾ ਦੀ। ਬਸ ਸਾਰਾ ਟਾਈਮ ਅੱਜ ਕੇ।
ਸੁੱਖ, ਤੂੰ ਇੱਥੇ?
ਬਾਪੂ ਮੈਂ ਹਾਂ ਇੱਥੇ ਦੱਸਦੀ ਹਾਂ ਮੈਂ ਤੈਨੂੰ ਸਾਰੀ ਗੱਲ ਬਾਪੂ।
ਉਹ ਸੋਨੀ ਨੂੰ ਬਚਿਆ ਕੀ ਐ? ਉਹ ਸਭ ਕੁਝ ਤਾਂ ਤੂੰ ਖਤਮ ਕਰ ਗਈ।
ਬਾਪੂ ਗਲਤੀ ਹੋ ਗਈ ਮੇਰੇ ਤੋਂ, ਹੁਣ ਤੂੰ ਮਾਫ ਕਰ ਦੇ ਮੈਨੂੰ।
ਗਲਤੀ? ਗਲਤੀ ਤਾਂ ਤੂੰ ਜਾਣ ਬੁੱਝ ਕੇ ਕਰੀ ਸੀ, ਕੋਈ ਨਿਆਣੀ ਨਹੀਂ ਸੀ। ਮੈਂ ਮਿੰਨਤਾਂ ਕਰੀਆਂ, ਤੂੰ ਇੱਕ ਨਹੀਂ ਸੁਣੀ ਮੇਰੀ ਉਦੋਂ।
ਪਰ ਹੁਣ ਕਿਹੜੀ ਗੱਲ ਦਾ ਗੁੱਸਾ ਬਾਪੂ, ਗੁੱਸਾ ਕਾਹਤੋਂ ਕਰਦਾ ਹੈ?
ਗੁੱਸਾ? ਉਹ ਗੁੱਸਾ ਤਾਂ ਮੈਨੂੰ ਉਸ ਗੱਲ ਦਾ ਹੈ, ਜਿੱਦਣ ਤੂੰ ਭੱਜ ਕੇ ਵਿਆਹ ਕਰਵਾਇਆ ਤੇ ਲੋਕਾਂ ਨੇ ਉਹ ਲੋਕਾਂ ਨੇ ਮੇਰਾ ਜਿਉਣਾ ਦੁੱਭਰ ਕਰਤਾ।
ਬਾਪੂ ਹੁਣ ਤੂੰ ਲੋਕਾਂ ਪਿੱਛੇ ਲੱਗੇਗਾ, ਲੋਕਾਂ ਦਾ ਕੀ ਆ, ਉਹਨਾਂ ਪਿੱਛੇ ਲੱਗ ਕੇ ਤੂੰ ਉਹਦੀ ਧੀ ਨੂੰ ਵੱਖ ਕਰੇਗਾ ਆਪਣੇ ਆਪ ਤੋਂ।
ਵੱਖ? ਉਹ ਵੱਖ ਮੈਂ ਨਹੀਂ ਸੀ ਕੀਤਾ, ਵੱਖ ਤਾਂ ਤੂੰ ਕਰਕੇ ਸੱਟ ਗਈ ਸੀ ਤੇ ਮੈਂ ਮੈਂ ਤੇਰੀਆਂ ਮਿੰਨਤਾਂ ਕਰੀਆਂ ਸੀ, ਪਰ ਤੈਂ ਮੇਰੀ ਇੱਕ ਨਹੀਂ ਸੁਣੀ।
ਲੈ ਬਾਪੂ, ਮੈਂ ਹੁਣ ਤੇਰੀਆਂ ਮਿੰਨਤਾਂ ਤਰਲੇ ਕਰ ਲੈਨੀ ਆ, ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ ਬਾਪੂ। ਅੱਜ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਕਦੇ ਨਹੀਂ ਕਰਦੀ। ਮੈਂ ਹੁਣ ਇੱਥੇ ਹੀ ਰਹੂੰਗੀ, ਕਿਤੇ ਨਹੀਂ ਜਾਂਦੀ ਤੈਨੂੰ ਛੱਡ ਕੇ।
ਤੇ ਆਹ ਕੁੜੀ, ਇਹ ਕੌਣ ਹੈ?
ਬਾਪੂ ਇਹ ਉਹ ਇਹ ਰੱਜੋ ਆ ਬਾਪੂ। ਅੱਜ ਤੋਂ ਬਾਅਦ ਨਾ ਇਹ ਸਮਝੀ ਕਿ ਤੇਰੀ ਇੱਕ ਨਹੀਂ ਦੋ ਧੀਆਂ ਨੇ, ਤੇਰੀ ਧੀ ਹੈ ਇਹ ਵੀ। ਬਾਕੀ ਗੱਲ ਨਾ ਬਾਪੂ ਮੈਂ ਤੈਨੂੰ ਬਾਅਦ ਚੋਂ ਦੱਸੂਗੀ, ਤੂੰ ਆਪਦਾ ਦਿਮਾਗ ਠੰਡਾ ਕਰ ਲੈ ਪਹਿਲਾਂ।
ਅੱਛਾ, ਇਹ ਗੱਲ ਹੈ, ਜਾ ਬੈਠ ਉੱਥੇ, ਮੈਨੂੰ ਦਸ ਮਿੰਟ ਇਕੱਲੇ ਨੂੰ ਸੋਚਣ ਦੇ।
ਠੀਕ ਹੈ ਬਾਪੂ, ਚੱਲ ਰੱਜੋ।
ਮੈਨੂੰ ਸਮਝ ਨਹੀਂ ਆਉਂਦੀ ਵੀ ਮੇਰੀ ਧੀ ਕਹੀ ਕੀ ਜਾਂਦੀ ਹੈ ਕਿ ਅੱਜ ਤੋਂ ਤੂੰ ਇੱਕ ਧੀ ਨਾ ਸਮਝ, ਦੋ ਧੀਆਂ। ਇਹ ਹੋਈ ਕੀ ਜਾਂਦਾ ਹੈ?
ਬਾਪੂ, ਕੀ ਗੱਲ ਹੋ ਗਈ? ਸਿਰ ਜਿਹਾ ਫੜੀ ਬੈਠਾ, ਚਾਹ ਬਣਾ ਕੇ ਦਵਾਂ ਤੈਨੂੰ?
ਬਸ ਕਰ ਧੀਏ, ਮੈਂ ਚਾਹ ਬਣਾ ਕੇ ਪੀ ਲਈ ਸੀਗੀ।
ਬਾਪੂ, ਹਜੇ ਵੀ ਨਾਰਾਜ਼ ਐ ਤੂੰ ਮੇਰੇ ਨਾਲ? ਹੁਣ ਤਾਂ ਛੱਡ ਦੇ ਗੁੱਸਾ।
ਉਹ ਧੀਏ, ਮੈਂ ਨਾਰਾਜ਼ ਕਿਹਦੇ ਨਾਲ ਹੋ ਸਕਦਾ? ਮੈਂ ਨਾਰਾਜ਼ ਕਿਹਦੇ ਨਾਲ ਹੋ ਸਕਦਾ? ਮੇਰਾ ਨਾਰਾਜ਼ ਹੋਣ ਵਾਲਾ ਹੈ ਕੌਣ? ਤੇ ਨਾਲੇ ਮੈਨੂੰ ਕਿਹੜਾ ਕੋਈ ਕਹਿ ਦੂਗਾ ਵੀ ਮੈਂ ਤੇਰਾ, ਤੂੰ ਨਾਰਾਜ਼ ਨਾ ਹੋ।
ਬਾਪੂ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਮੈਂ ਹੈਗੀ ਤਾਂ ਹੈਗੀ ਆ ਤੇਰੀ ਧੀ।
ਤੂੰ ਉਹ ਧੀਏ, ਤੂੰ ਕਾਹਦੀ ਧੀ ਹੈ? ਤੂੰ ਤਾਂ ਮੈਨੂੰ ਉਧਰ ਬਗਾਨਾ ਕਰਕੇ ਸੱਟ ਗਈ। ਮੈਂ ਤੈਨੂੰ ਬਣਾਇਆ ਤਾਂ ਬਥੇਰਾ ਸੀ ਆਪਣੀ ਧੀ, ਪਰ ਤੂੰ ਬਣੀ ਨਹੀਂ।
ਬਾਪੂ, ਮੈਂ ਮਾਫੀ ਮੰਗਦੀ ਆ ਤੇਰੇ ਤੋਂ, ਹੁਣ ਤਾਂ ਮਾਫ ਕਰ ਦੇ, ਹੁਣ ਤਾਂ ਮੈਂ ਵਾਪਸ ਆ ਗਈ।
ਮਾਫ ਕਰ ਦਿਆਂ? ਉਹ ਤੂੰ ਗਲਤੀ ਵੀ ਐਡੀ ਵੱਡੀ ਕਰੀ ਐ, ਮੈਂ ਕਿਵੇਂ ਮਾਫ ਕਰਦਾ ਤੈਨੂੰ?
ਬਾਪੂ, ਇਨਸਾਨ ਤੋਂ ਗਲਤੀ ਹੋ ਜਾਂਦੀ ਹੈ, ਬੰਦਾ ਹੈ ਹੀ ਗਲਤੀਆਂ ਦਾ ਪੁਤਲਾ, ਤੇ ਨਾਲੇ ਰੱਬ ਵੀ ਮਾਫ ਕਰ ਦਿੰਦਾ। ਕੀ ਤੂੰ ਆਪਣੀ ਧੀ ਨੂੰ ਮਾਫ ਨਹੀਂ ਕਰੇਂਗਾ?
ਮੈਂ ਰੱਬ ਤਾਂ ਨਹੀਂ ਧੀਏ, ਪਰ ਤੇਰੀ ਮਾਂ ਨਾਲ ਮੈਂ ਇੱਕ ਵਾਅਦਾ ਕੀਤਾ ਸੀ ਵੀ ਮੈਂ ਤੇਰੀ ਧੀ ਨੂੰ ਨਾ ਤੱਤੀ ਵਾ ਨਹੀਂ ਲੱਗਣ ਦਿੰਦਾ, ਤੈਨੂੰ ਫੁੱਲਾਂ ਵਾਂਗੂ ਰੱਖੂੰਗਾ। ਪਰ ਫੇਰ ਵੀ ਧੀਏ, ਕਿਤੇ ਨਾ ਕਿਤੇ ਨਾ ਮੈਥੋਂ ਕਮੀ ਰਹਿ ਗਈ ਜਿਹੜੀ ਤੇਰੀ ਪਰਵਰਿਸ਼ ਨਹੀਂ ਕਰ ਸਕਿਆ ਮੈਂ।
ਨਹੀਂ ਬਾਪੂ, ਤੇਰੀ ਪਰਵਰਿਸ਼ 'ਚ ਕੋਈ ਕਮੀ ਨਹੀਂ ਰਹੀ ਤੇ ਤੂੰ ਮੈਨੂੰ ਹਮੇਸ਼ਾ ਖੁਸ਼ ਰੱਖਿਆ। ਸ਼ਾਇਦ ਮੈਂ ਹੀ ਰਾਸਤਾ ਭਟਕ ਗਈ ਸੀ।
ਚੱਲ ਛੱਡ ਇਹਨਾਂ ਗੱਲਾਂ ਨੂੰ, ਤੂੰ ਆ ਗਈ ਜਿਵੇਂ ਵੀ ਆ ਗਈ, ਪਰ ਇਹ ਕੁੜੀ ਦੱਸ ਕੌਣ ਹੈ?
ਬਾਪੂ, ਇਹ ਕੁੜੀ ਨਾ ਟੈਂਕੇ ਦੇ ਘਰੇ ਨੌਕਰਾਣੀ ਸੀ, ਕੰਮ ਕਰਦੀ ਸੀ ਉਹਨਾਂ ਦੇ ਘਰੇ, ਤੇ ਟਿੰਕਾ ਵੀ ਮੇਰੇ ਨਾਲ ਸਾਰਾ ਦਿਨ ਕਲੇਸ਼ ਕਰਦਾ ਸੀ, ਉਹਦੀ ਮਾਂ ਵੀ ਕਿਚ-ਕਿਚ ਕਰਦੀ ਰਹਿੰਦੀ ਸੀ ਬਿਨਾਂ ਗੱਲੋਂ, ਬਹੁਤ ਮਾੜਾ ਸਲੂਕ ਕਰਦੇ ਸੀ ਇਹਦੇ ਨਾਲ ਵੀ ਤੇ ਮੇਰੇ ਨਾਲ ਵੀ। ਫਿਰ ਮੈਂ ਇਹਨੂੰ ਵਿਚਾਰੀ ਨੂੰ ਉੱਥੇ ਨਹੀਂ ਛੱਡਿਆ, ਨਾਲ ਹੀ ਲੈ ਆਈ। ਚਲ
ਉਹ ਪੁੱਤ, ਮੈਂ ਤੈਨੂੰ ਕਿਹਾ ਸੀ ਨਾ, ਪਰ ਤੂੰ ਇਹ ਗੱਲਾਂ ਤੇ ਆਈ ਨਹੀਂ। ਮੈਂ ਤੈਨੂੰ ਬਥੇਰਾ ਕਿਹਾ ਸੀ ਵੀ ਇੱਕੇ ਰੰਗ ਤੇ ਤੀਜੀ ਦਾ ਨਹੀਂ ਹੁੰਦਾ ਕਿਸੇ ਤੇ।
ਫਿਰ ਛੱਡ ਵੇ ਦੇ ਬਾਪੂ, ਹੁਣ ਕਿਉਂ ਬਾਰ-ਬਾਰ ਉਹੀ ਗੱਲਾਂ ਖਿੱਚੀ ਆਉਣਾ? ਜੋ ਹੋਣਾ ਸੀ ਹੋ ਗਿਆ, ਸ਼ਾਇਦ ਮੇਰੀ ਕਿਸਮਤ 'ਚ ਇਹ ਕੁਛ ਲਿਖਿਆ ਸੀ ਬਾਪੂ।
ਠੀਕ ਹੈ, ਚੱਲ ਕੋਈ ਨਹੀਂ, ਜਿਹੜਾ ਹੋਣਾ ਸੀ ਹੋ ਗਿਆ, ਪਰ ਹੁਣ ਧੀਏ ਸਮਝਣਾ ਚੱਲ।
ਕੋਈ ਨਾ ਬਾਪੂ, ਇਸ ਗੱਲ ਦਾ ਮੈਂ ਧਿਆਨ ਰੱਖੂੰਗੀ।
ਹਾਂ
ਹੁਣ ਮੈਂ ਜੋ ਵੀ ਕਰੂੰਗੀ ਨਾ, ਸੋਚ ਸਮਝ ਕੇ ਕਰੂੰਗੀ।
ਠੀਕ ਹੈ ਪੁੱਤ, ਉਹਨੂੰ ਭੁੱਲਿਆ ਨਹੀਂ ਕਹਿੰਦੇ ਜੇ ਘਰੇ ਮੁੜਿਆ ਆਵੇ ਤਾਂ। ਠੀਕ ਹੈ।
ਆ ਜਾ ਬਾਪੂ, ਨੀਚੇ ਆ ਕੇ ਚਾਹ ਪੀ ਲੈ।
ਇਹ ਮੈਂ ਸਭ ਕੁਝ ਕੀ ਸੁਣ ਰਹੀ ਹਾਂ ਕਿ ਦੀਦੀ ਨੇ ਆਪਣੇ ਬਾਪੂ ਜੀ ਦੇ ਕੋਲ ਮੈਨੂੰ ਨੌਕਰਾਣੀ ਕਿਹਾ। ਇੱਕ ਪਾਸੇ ਤਾਂ ਕਹਿੰਦੀ ਹੈ ਵੀ ਤੂੰ ਮੇਰੀ ਭੈਣ ਆ, ਤੇ ਫਿਰ ਫਿਰ ਮੈਂ ਨੌਕਰਾਣੀ ਕਿੱਦਾਂ ਹੋਈ? ਉਹਨੇ ਮੇਰੇ ਬਾਰੇ ਦੱਸਿਆ ਕਿਉਂ ਨਹੀਂ ਕਿ ਮੈਂ ਉਹਦੀ ਭੈਣ ਆ? ਉਹਨੇ ਇਹ ਕਿਉਂ ਨਹੀਂ ਦੱਸਿਆ ਕਿ ਵੀ ਮੈਂ ਕੋਈ ਨੌਕਰਾਣੀ ਨਹੀਂ ਆ? ਤੇ ਨਾਲੇ ਜਿਸ ਤਰ੍ਹਾਂ ਹੀ ਗੱਲਾਂ ਕਰ ਰਹੀ ਸੀ, ਇਹ ਤਾਂ ਅਸਲੀ ਪਿਓ ਨਹੀਂ ਹੈਗਾ। ਇਹ ਕਿਵੇਂ ਹੋ ਸਕਦਾ? ਪਰ ਪਰ ਸੁੱਖ ਨੇ ਤਾਂ ਕਦੇ ਮੇਰੇ ਕੋਲ ਗੱਲ ਕੀਤੀ ਨਹੀਂ। ਇਹ ਮੇਰੇ ਕੋਲ ਕਿਉਂ ਗੱਲਾਂ ਲੁਕਾ ਰਹੀ ਆ? ਸਮਝ ਹੀ ਨਹੀਂ ਆ ਰਹੀ ਵੀ ਇਹ ਸਭ ਕੀ ਹੋ ਰਿਹਾ। ਪਤਾ ਨਹੀਂ ਰੱਬਾ, ਤੇਰੇ ਰੰਗਾਂ ਦਾ ਵੀ ਪਤਾ ਨਹੀਂ ਲੱਗਦਾ। ਹੁਣ ਤੂੰ ਇਹੋ ਜਿਹੀ ਜ਼ਿੰਦਗੀ, ਇਹੋ ਜਿਹੀ ਨਰਕ ਜ਼ਿੰਦਗੀ ਬਣਾਤੀ ਨਾ ਮੇਰੀ ਕਿ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਮੈਂ ਜ਼ਿੰਦਗੀ ਦੇ ਕਿਹੋ ਜਿਹੇ ਮੋੜ ਤੇ ਆ ਕੇ ਖੜ ਗਈ ਆ। ਮੈਂ ਕਿਹਨੂੰ ਆਪਦਾ ਦਰਦ ਦੱਸਾਂ, ਕਿਹਨੂੰ ਦੱਸਾਂ ਕਿ ਮੇਰੇ ਨਾਲ ਕੀ ਕੁਝ ਹੋਈ ਜਾ ਰਿਹਾ, ਕੀ ਸੱਚ ਆ ਤੇ ਕੀ ਝੂਠ ਆ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਕੀ ਬਣ ਰਿਹਾ ਮੇਰੀ ਜ਼ਿੰਦਗੀ ਦੇ ਨਾਲ ਇਹ ਸਭ ਕੁਝ ਕੀ ਬਣ ਰਿਹਾ।
ਰੱਜੋ, ਰੱਜੋ, ਕੀ ਸੋਚੀ ਜਾਂਦੀ ਆ?
ਕੁਛ ਨਹੀਂ, ਮੈਂ ਤਾਂ ਵੈਸੇ ਹੀ ਬੈਠੀ ਸੀਗੀ ਦੀਦੀ। ਤੁਸੀਂ?
ਕੀ ਠੀਕ ਤਾਂ ਹੈ ਨਾ ਤੂੰ?
ਹਾਂ ਹਾਂ, ਮੈਂ ਬਿਲਕੁਲ ਠੀਕ ਹਾਂ। ਉਹ ਤਾਂ ਬਸ ਵੈਸੇ ਹੀ ਕੁਛ ਗੱਲਾਂ ਜੀ ਦਿਮਾਗ 'ਚ ਆਉਂਦੀਆਂ ਸੀ, ਉਹ ਸੋਚਣ ਲੱਗ ਗਈ ਸੀ।
ਅੱਛਾ ਚੱਲ ਕੋਈ ਗੱਲ ਨਹੀਂ। ਮੈਂ ਤੈਨੂੰ ਇਹ ਕਹਿਣਾ ਸੀ ਰੱਜੋ, ਜਿਵੇਂ ਤੂੰ ਉੱਥੇ ਰਸੋਈ ਦਾ ਸਾਰਾ ਕੰਮ ਸੰਭਾਲ ਰੱਖਿਆ ਸੀ ਨਾ, ਇੱਥੇ ਵੀ ਉਵੇਂ ਸੰਭਾਲ ਲਈ, ਸਾਰਾ ਕੰਮ ਤੂੰ ਆਪ ਕਰਿਆ ਕਰ, ਕਿਉਂਕਿ ਨਾ ਮੈਨੂੰ ਤੇਰੇ ਹੱਥ ਦਾ ਖਾਣਾ ਬਹੁਤ ਸਵਾਦ ਲੱਗਦਾ ਹੈ।
ਕੋਈ ਗੱਲ ਨਹੀਂ ਦੀਦੀ, ਤੁਸੀਂ ਬੇਫਿਕਰ ਹੋ ਜਾਓ। ਜਦ ਤੁਸੀਂ ਆਪਦੀ ਭੈਣ ਕਹਿ ਹੀ ਦਿੱਤਾ ਤਾਂ ਫਿਰ ਇਹਨੂੰ ਮੈਂ ਆਪਦਾ ਘਰ ਹੀ ਸਮਝੂੰਗੀ।
ਹਮ, ਨਾਲੇ ਨਾ ਜੇ ਬਾਪੂ ਜ਼ਿਆਦਾ ਕੁਛ ਪੁੱਛੇ, ਉਹਨੂੰ ਬਸ ਕੁਛ ਨਹੀਂ ਦੱਸਣਾ, ਗੱਲ ਗੋਲ-ਮੋਲ ਕਰਦੀ।
ਕਿਉਂ, ਕੋਈ ਗੱਲ ਹੋਈ ਆ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ ਰੱਜੋ।
ਤੇ ਦੀਦੀ, ਤੁਸੀਂ ਬਾਪੂ ਜੀ ਨੂੰ ਮੇਰੇ ਬਾਰੇ ਦੱਸਿਆ ਨਹੀਂ?
ਨਹੀਂ ਰੱਜੋ, ਮੈਂ ਬਾਪੂ ਨੂੰ ਸਭ ਦੱਸਤਾ ਤੇਰੇ ਬਾਰੇ। ਉਹ ਪਤਾ ਗੱਲ ਕੀ ਆ, ਬਾਪੂ ਨੂੰ ਹਾਰਟ ਅਟੈਕ ਦਾ ਮਰੀਜ਼ ਹੈ, ਜੇ ਉਹਨੂੰ ਕੋਈ ਐਵੇਂ ਕੋਈ ਗੱਲ ਪਤਾ ਲੱਗ ਗਈ ਨਾ, ਉਹ ਦਿਲ ਤੇ ਬਹੁਤ ਛੇਤੀ ਲਾ ਜਾਂਦਾ। ਮੈਂ ਨਹੀਂ ਚਾਹੁੰਦੀ ਮੇਰੀ ਵਜ੍ਹਾ ਕਰਕੇ ਕੋਈ ਉਹਨੂੰ ਹੋਰ ਤਕਲੀਫ ਆਵੇ, ਬਹੁਤ ਦੁੱਖ ਦੇਖ ਲਏ ਉਹਨੇ, ਤਾਂ ਕਹਿੰਦੀ ਸੀ ਰੱਜੋ।
ਕੋਈ ਗੱਲ ਨਹੀਂ ਦੀਦੀ। ਤੇ ਮੈਂ ਤੁਹਾਨੂੰ ਐਂ ਪੁੱਛਦੀ ਸੀਗੀ, ਉਦੋਂ ਬਾਪੂ ਜੀ ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਹੋ ਰਹੀ ਸੀ, ਕੀ ਗੱਲ, ਉਹਨਾਂ ਦੀ ਮਰਜ਼ੀ ਨਾਲ ਵਿਆਹ ਨਹੀਂ ਸੀ ਹੋਇਆ ਤੁਹਾਡਾ?
ਲਵ ਮੈਰਿਜ ਹੋਈ ਸੀ ਮੇਰੀ, ਮੰਨਿਆ ਨਹੀਂ ਸੀ ਬਾਪੂ ਤੇ ਮੈਂ ਘਰੋਂ ਭੱਜ ਕੇ ਵਿਆਹ ਕਰਾ ਲਿਆ ਸੀ।
ਅੱਛਾ, ਤੇ ਫਿਰ ਤੁਹਾਡੇ ਮੰਮੀ ਨਹੀਂ ਹੈਗੇ?
ਨਹੀਂ ਰੱਜੋ, ਮੈਂ ਛੋਟੀ ਜੀ ਸੀ, ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ। ਹੁਣ ਤਾਂ ਬਸ ਕੱਲਾ ਬਾਪੂ ਹੈ।
ਪਰ ਕੋਈ ਗੱਲ ਨਹੀਂ ਦੀਦੀ, ਹੁਣ ਤਾਂ ਤੁਹਾਡੇ ਬਾਪੂ ਹੀ ਤੁਹਾਡੀ ਮਾਂ ਆ ਤੇ ਉਹੀ ਤੁਹਾਡੀ ਪੂਰੀ ਜ਼ਿੰਦਗੀ ਹੈ। ਹੁਣ ਤੁਸੀਂ ਉਹਨਾਂ ਨਾਲ ਹੀ ਰਹਿਣਾ ਆ।
ਚੱਲ ਛੱਡ ਰੱਜੋ, ਤੂੰ ਨਾ ਧਿਆਨ ਰੱਖੀ, ਸਾਰਾ ਕੰਮ ਸੰਭਾਲ ਲਈ ਘਰ ਦਾ। ਮੈਨੂੰ ਬਹੁਤ ਨੀਂਦ ਆ ਰਹੀ ਹੈ, ਮੈਂ ਆਪਣੇ ਰੂਮ 'ਚ ਜਾ ਕੇ ਸੌਣ ਲੱਗੀ ਆ, ਸਿਰ ਦਰਦ ਕਰ ਰਿਹਾ ਮੇਰਾ।
ਕੋਈ ਗੱਲ ਨਹੀਂ ਦੀਦੀ।
ਤੇ ਪੰਜ ਵਜੇ ਨਾ ਮੇਰੇ ਰੂਮ 'ਚ ਕਾਫੀ ਲੈ ਕੇ ਆ ਜੀ।
ਹਾਂਜੀ, ਮੈਂ ਤੁਹਾਡੇ ਰੂਮ 'ਚ ਕਾਫੀ ਲੈ ਕੇ ਆ ਜਾਊਂਗੀ। ਬਾਕੀ ਮੈਂ ਤੁਹਾਨੂੰ ਇਹ ਕਹਿੰਦੀ ਸੀ, ਤੁਸੀਂ ਬੇਫਿਕਰ ਹੋ ਕੇ ਰਿਹਾ ਕਰੋ। ਤੁਸੀਂ ਇੰਨੀ ਟੈਨਸ਼ਨ ਲੈਂਦੇ ਹੋਏ ਚੰਗੇ ਨਹੀਂ ਲੱਗਦੇ।
ਬਸ ਕੀ ਕਰਾਂ, ਆ ਜਾਂਦੀ ਹੈ ਰੱਜੋ। ਚੱਲ ਕੋਈ ਨਾ, ਧਿਆਨ ਰੱਖੀ ਤੂੰ ਵੀ, ਬਿੰਦੇ ਆਰਾਮ ਕਰ ਲੈ।
ਹਾਂਜੀ, ਸਹੀ ਹੈ, ਕਿਸੇ ਨੇ ਸਹੀ ਕਿਹਾ, ਹੱਸਦੇ ਚਿਹਰਿਆਂ ਦੇ ਪਿੱਛੇ ਕਿੰਨੇ ਵੱਡੇ ਵੱਡੇ ਦੁੱਖ ਹੁੰਦੇ ਨੇ, ਕਿਸੇ ਨੂੰ ਨਹੀਂ ਪਤਾ। ਮੈਂ ਸੋਚਦੀ ਸੀ ਕਿ ਇਹ ਬਹੁਤ ਦਲੇਰ ਆ, ਸ਼ਾਇਦ ਇਹਨੂੰ ਕੋਈ ਦੁੱਖ ਨਹੀਂ ਹੋਣਾ, ਪਰ ਇਹ ਤਾਂ ਕਮਲੀ ਮੇਰੇ ਨਾਲੋਂ ਵੱਡੇ ਦੁੱਖ ਚੱਕੀ ਫਿਰਦੀ ਆ। ਹਾਏ ਓਏ ਰੱਬਾ, ਉਹੀ ਗੱਲ ਆ ਨਾ, ਨਾਲੇ ਜਿਨ੍ਹਾਂ ਕੋਲ ਮਾਂ ਪਿਓ ਹੁੰਦੇ ਨੇ ਉਹ ਕਦਰ ਨਹੀਂ ਕਰਦੇ, ਤੇ ਜਿਨ੍ਹਾਂ ਕੋਲ ਨਹੀਂ ਹੁੰਦੇ ਉਹ ਰੋਂਦੇ ਫਿਰਦੇ ਨੇ। ਦੁੱਖ ਤਾਂ ਇਹਦੇ ਕੋਲ ਬਹੁਤ ਨੇ, ਪਰ ਇਹਨੇ ਵੀ ਆਪਦੇ ਪਿਓ ਦੀ ਕਦਰ ਨਹੀਂ ਕੀਤੀ। ਘੱਟੋ ਘੱਟ ਉਹਦੀ ਤਾਂ ਸੁਣ ਲੈਂਦੀ, ਅੱਜ ਇਹਦੇ ਨਾਲ ਇਹ ਸਭ ਕੁਝ ਨਾ ਹੁੰਦਾ। ਅੱਛਾ, ਮੈਂ ਕੋਈ ਕੰਮ ਕਰਦੀ ਹਾਂ ਜਾ ਕੇ। ਦੀਦੀ ਅੱਜ ਸਾਜਰੇ ਸਾਜਰੇ ਕਿੱਥੇ ਜਾ ਰਹੇ ਨੇਗੇ? ਕੁਝ ਦੱਸ ਕੇ ਵੀ ਨਹੀਂ ਗਏ। ਘੱਟੋ ਘੱਟ ਦੱਸ ਕੇ ਤਾਂ ਜਾਂਦੇ ਅੱਜ। ਪਤਾ ਨਹੀਂ।
ਕੀ ਗੱਲ ਭਾਈ, ਇਹ ਸੁੱਖ ਕਿੱਥੇ ਚਲੀ ਗਈ?
ਹਾਂ, ਪਤਾ ਨਹੀਂ ਬਾਪੂ ਜੀ, ਮੈਂ ਵੀ ਉਹੀ ਦੇਖ ਰਹੀ ਸੀਗੀ ਕਿ ਦੀਦੀ ਕੁਝ ਦੱਸ ਕੇ ਹੀ ਨਹੀਂ ਗਏ। ਸ਼ਾਇਦ ਕੀ ਪਤਾ ਕੋਈ ਕੰਮ ਨਾ ਹੋਵੇ ਉਹਨਾਂ ਨੂੰ।
ਫਿਰ ਕੁਛ ਦੱਸ ਕੇ ਤਾਂ ਜਾਣਾ ਚਾਹੀਦਾ ਸੀ, ਪਤਾ ਤਾਂ ਲੱਗੇ ਵੀ ਗਈ ਕਿੱਥੇ।
ਚਲੋ ਕੋਈ ਨਾ ਜੀ, ਆ ਕੇ ਦੱਸ ਦੇਣਗੇ। ਬਾਪੂ ਜੀ, ਮੈਂ ਤੁਹਾਨੂੰ ਐ ਪੁੱਛਦੀ ਸੀ, ਤੁਹਾਨੂੰ ਕਾਸੇ ਦੀ ਲੋੜ ਤਾਂ ਨਹੀਂ ਚਾਹ ਵਗੈਰਾ ਦੀ?
ਹਾਂ,
ਮੈਂ ਬਣਾ ਦਾਂ?
ਨਹੀਂ ਨਹੀਂ ਧੀਏ, ਮੈਨੂੰ ਕਾਸੇ ਚੀਜ਼ ਦੀ ਲੋੜ ਨਹੀਂ, ਪਰ ਇੱਕ ਗੱਲ ਮੈਨੂੰ ਸੱਚ-ਸੱਚ ਦੱਸ, ਮੈਨੂੰ ਨਾ ਤੇਰੀਆਂ ਗੱਲਾਂ ਤੋਂ ਐ ਨਹੀਂ ਲੱਗਦਾ ਵੀ ਤੂੰ ਨੌਕਰਾਣੀ ਹੈ। ਮੈਂ ਵੀ ਸਾਰੀ ਉਮਰ ਹੰਢਾ ਲਈ, ਮੈਨੂੰ ਪੂਰਾ ਪਤਾ ਹੈ। ਤੂੰ ਦੱਸ ਗੱਲ ਕੀ ਹੈ?
ਨਹੀਂ ਨਹੀਂ ਬਾਪੂ ਜੀ, ਤੁਹਾਨੂੰ ਐਵੇਂ ਲੱਗਦਾ ਆ, ਮੈਂ ਨੌਕਰਾਣੀ ਹੀ ਆ।
ਧੀਏ, ਜਿੰਨਾ ਬਾਪ ਆਪਦੀ ਧੀ ਨੂੰ ਪੜ ਸਕਦਾ ਨਾ, ਹੋਰ ਨਹੀਂ ਕੋਈ ਪੜ ਸਕਦਾ। ਤੇ ਤੂੰ ਤੂੰ ਮੈਨੂੰ ਆਪਦਾ ਬਾਪ ਹੀ ਸਮਝ। ਸੱਚ ਸੱਚ ਦੱਸ, ਤੂੰ ਕੋਈ ਨਾ ਕੋਈ ਗੱਲ ਮੈਥੋਂ ਛੁਪਾ ਰਹੀ ਆ।
ਕੀ ਕਰੋਗੇ ਬਾਪੂ ਜੀ, ਮੇਰੀਆਂ ਇਹਨਾਂ ਗੱਲਾਂ ਨੂੰ ਸੁਣ ਕੇ? ਮੇਰੀ ਦੁੱਖਾਂ ਦੀ ਕਹਾਣੀ ਨਾ ਬਹੁਤ ਲੰਬੀ ਆ, ਤੇ ਵੈਸੇ ਵੀ ਦੀਦੀ ਨੇ ਮੈਨੂੰ ਮਨਾ ਕੀਤਾ ਆ ਕਿ ਮੈਂ ਕੋਈ ਵੀ ਗੱਲ ਤੁਹਾਡੇ ਕੋਲ ਨਾ ਕਰਾਂ।
ਮੈਨੂੰ ਵੀ ਤਾਂ ਪਤਾ ਲੱਗੇ ਧੀਏ ਤੂੰ ਕੌਣ ਹੈ, ਪਰ ਜੋ ਸੁੱਖ ਕਹਿ ਰਹੀ ਹੈ ਮੈਨੂੰ ਉਹ ਨਹੀਂ ਲੱਗ ਰਹੀ।
ਬਾਪੂ ਜੀ, ਜੇ ਤੁਸੀਂ ਇੰਨੀ ਜਿੱਦ ਕਰ ਹੀ ਰਹੇ ਹੋ ਨਾ, ਤਾਂ ਫਿਰ ਮੈਂ ਤੁਹਾਨੂੰ ਦੱਸ ਹੀ ਦੇਣੀ ਆ ਫਿਰ ਮੈਂ ਕੌਣ ਆ। ਮੈਂ ਕੋਈ ਨੌਕਰਾਣੀ ਨਹੀਂ, ਮੈਂ ਟਿੰਕੇ ਦੀ ਪਹਿਲੀ ਘਰ ਵਾਲੀ ਆ। ਪਹਿਲੀ ਘਰ ਵਾਲੀ। ਚਾਰ ਸਾਲ ਹੋ ਗਏ ਸੀ ਮੇਰੇ ਵਿਆਹ ਨੂੰ, ਪਰ ਮੇਰੇ ਕੋਈ ਔਲਾਦ ਨਹੀਂ ਹੋਈ।
ਇਹਨਾਂ ਗੱਲਾਂ ਕਰਕੇ ਮੇਰੀ ਸੱਸ ਨੇ ਜ਼ਬਰਦਸਤੀ ਟਿੰਕੀ ਦਾ ਵਿਆਹ ਸੁੱਖ ਨਾਲ ਕਰਤਾ ਤੇ ਮੈਨੂੰ ਮੈਨੂੰ ਇਸ ਸ਼ਰਤ ਨਾਲ ਇਸ ਘਰ 'ਚ ਰੱਖਿਆ ਕਿ ਜੇ ਮੈਂ ਘਰੇ ਰਹਿਣਾ ਆ ਤਾਂ ਘਰ 'ਚ ਨੌਕਰਾਣੀ ਬਣ ਕੇ ਰਹੂੰਗੀ ਤੇ ਆਪਣੀ ਜ਼ੁਬਾਨ ਨੂੰ ਬੰਦ ਕਰ ਲਾਂਗੀ, ਉਹ ਵੀ ਹਮੇਸ਼ਾ ਵਾਸਤੇ। ਪਰ ਬਾਪੂ ਜੀ, ਹੋਈ ਤਾਂ ਮੇਰੀ ਵੀ ਲਵ ਮੈਰਿਜ ਹੀ ਸੀ, ਪਰ ਟਿੰਕਾ ਵੀ ਆਖਰ 'ਚ ਬਦਲ ਜੂਗਾ ਮੈਂ ਕਦੇ ਸੋਚਿਆ ਵੀ ਨਹੀਂ ਸੀ।
ਪਰ ਸੁੱਖ ਨੇ ਤੇਰੇ ਬਾਰੇ ਗਲਤ ਕਿਉਂ ਦੱਸਿਆ?
ਪਰ ਮੇਰੇ ਬਾਰੇ ਗਲਤ ਬਾਪੂ ਜੀ, ਹੁਣ ਮੈਂ ਤੁਹਾਨੂੰ ਕੀ ਦੱਸਾਂ।
ਧੀਏ, ਤੂੰ ਉੱਥੇ ਵੀ ਨੌਕਰਾਣੀ ਸੀ ਤੇ ਇੱਥੇ ਵੀ ਨੌਕਰਾਣੀ ਬਣਾਤਾ, ਪਰ ਕਿਹੜੀ ਸ਼ਰਤ ਤੇ?
ਇਹੀ ਗੱਲ ਤਾਂ ਬਾਪੂ ਜੀ ਮੈਨੂੰ ਸਮਝ ਨਹੀਂ ਆ ਰਹੀ ਕਿ ਦੀਦੀ ਮੈਨੂੰ ਆਪ ਹੀ ਉੱਥੋਂ ਇਸ ਘਰ ਦੇ ਵਿੱਚ ਲੈ ਕੇ ਆਏ ਨੇ ਤੇ ਹੁਣ ਹੁਣ ਮੈਨੂੰ ਨੌਕਰਾਣੀ ਵੀ ਬਣਾਤਾ।
ਮੈਨੂੰ ਬਹੁਤ ਦੁੱਖ ਲੱਗਿਆ ਧੀਏ ਤੇਰੀ ਇਹ ਗੱਲ ਸੁਣ ਕੇ, ਪਰ ਤੇਰਾ ਪਰਿਵਾਰ ਤੇਰੇ ਅੱਗੇ ਪਿੱਛੇ ਕੌਣ ਹੈ?
ਮੇਰਾ ਕੋਈ ਨਹੀਂ ਹੈ ਬਾਪੂ ਜੀ, ਮੇਰੇ ਮਾਪਿਓ ਤਾਂ ਕਦੋਂ ਦੇ ਮੁੱਕ ਗਏ ਸੀ। ਮੇਰੇ ਇੱਕੋ ਇੱਕ ਭਰਾ ਆ, ਉਹ ਵੀ ਨਸ਼ੇ ਕਰਦਾ। ਮੈਂ ਇਸ ਜੱਗ ਤੇ ਇਕੱਲੀ ਆ।
ਅੱਛਾ ਧੀਏ, ਬਸ ਰੋ ਨਾ, ਰੋ ਨਾ ਧੀਏ, ਅੱਜ ਤੋਂ ਤੂੰ ਆਪਦਾ ਬਾਪ ਹੀ ਸਮਝ। ਮੈਂ ਅੱਜ ਤੋਂ ਤੇਰਾ ਬਾਪ ਹਾਂ। ਕੋਈ ਗੱਲ ਨਹੀਂ, ਜਿਹੜਾ ਤੂੰ ਇੱਥੇ ਆ ਗਈ ਨਾ, ਕਿਸੇ ਚੰਗੇ ਕਰਕੇ ਹੀ ਆ ਗਈ। ਕੋਈ ਟੈਨਸ਼ਨ ਨਾ ਲੈ ਪੁੱਤ, ਠੀਕ ਹੈ?
ਹਾਂਜੀ ਬਾਪੂ ਜੀ, ਮੈਂ ਤੁਹਾਡਾ ਸਮਝ ਨਹੀਂ ਆਉਂਦੀ ਤੁਹਾਡਾ ਸ਼ੁਕਰਗੁਜ਼ਾਰ ਕਿੱਦਾਂ ਕਰਾਂ।
ਕੋਈ ਗੱਲ ਨਹੀਂ ਪੁੱਤ, ਤੂੰ ਅੱਜ ਤੋਂ ਮੇਰੀ ਧੀ ਹੈ ਤੇ ਮੈਂ ਤੇਰਾ ਬਾਪ। ਬਸ ਕਿਸੇ ਗੱਲ ਦੀ ਚਿੰਤਾ ਨਾ ਕਰ, ਕੰਮ ਕਰ ਲੈ।
ਸੱਚੀ ਇਹਨਾਂ ਨੂੰ ਦੇਖ ਕੇ ਨਾ ਮੈਨੂੰ ਸੱਚੀ ਐਂ ਲੱਗਦਾ ਵੀ ਜਿੱਦਾਂ ਮੇਰਾ ਪਿਓ ਮੇਰਾ ਪਿਓ ਮੈਨੂੰ ਕਹਿੰਦਾ ਹੋਵੇ, ਧੀਏ ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ, ਮੈਂ ਹੈਗਾ ਤੇਰੇ ਕੋਲ।
ਸੁੱਖ ਧੀਏ, ਤੂੰ ਰੋਜ਼ ਦੀ ਰੋਜ਼ ਤਿਆਰ ਹੋ ਕੇ ਸਵੇਰੇ ਚਲੀ ਜਾਂਦੀ ਐ ਤੇ ਆਥਣੇ ਘਰੇ ਵੜਦੀ ਐ। ਤੂੰ ਮੈਨੂੰ ਦੱਸ ਤਾਂ ਸਹੀ ਕਿੱਥੇ ਜਾਂਦੀ ਐ ਧੀਏ?
ਬਾਪੂ, ਇਹ ਮੇਰੀ ਜ਼ਿੰਦਗੀ ਆ ਤੇ ਮੈਂ ਕਿੱਥੇ ਜਾਣਾ ਕਿੱਥੇ ਨਹੀਂ, ਇਹ ਤੈਨੂੰ ਦੱਸਣ ਦੀ ਲੋੜ ਨਹੀਂ ਮੈਨੂੰ।
ਧੀਏ, ਜ਼ਮਾਨਾ ਬਹੁਤ ਮਾੜਾ ਹੈ, ਦੱਸਣਾ ਕਿਉਂ ਨਹੀਂ? ਤੈਨੂੰ ਪਤਾ ਦੁਨੀਆ ਕਿਵੇਂ ਤੁਰੀ ਫਿਰਦੀ ਐ।
ਬਾਪੂ, ਸਾਰੇ ਲੋਕ ਹੀ ਬਾਹਰ ਫਿਰਦੇ ਨੇ, ਮੇਰੇ ਜਾਣ ਨਾਲ ਬਾਹਰ ਜ਼ਮਾਨਾ ਖਰਾਬ ਹੁੰਦਾ?
ਪੁੱਤ, ਤੂੰ ਦੇਖ ਪਹਿਲਾਂ ਵੀ ਬਹੁਤ ਜਿੱਦ ਕੀਤੀ ਐ, ਤੈਂ ਉਦੋਂ ਵੀ ਮੇਰੀ ਇੱਕ ਨਹੀਂ ਮੰਨੀ ਤੇ ਤੂੰ ਹੁਣ ਵੀ ਜਿੱਦ ਕਰਦੀ ਐ। ਇਹ ਗੱਲ ਠੀਕ ਨਹੀਂ ਪੁੱਤ।
ਕੋਈ ਨਾ ਬਾਪੂ, ਜਿਹੜਾ ਕੁਛ ਹੋਊਗਾ ਦੇਖੀ ਜਾਊ। ਨਾਲੇ ਜੇ ਕੋਈ ਪੰਗਾ ਹੋਊਗਾ ਨਾ, ਮੈਂ ਆਪੇ ਨਿਪਟ ਲੂੰਗੀ, ਤੈਨੂੰ ਵਿੱਚ ਆਉਣ ਦੀ ਲੋੜ ਨਹੀਂ।
ਮੈਂ ਤੈਨੂੰ ਧੀਏ ਇਹ ਕਹਿਣਾ ਵੀ ਹਾਲੇ ਤੇਰਾ ਉਧਰ ਵੀ ਕਿਸੇ ਪਾਸੇ ਸਮਝੌਤਾ ਨਹੀਂ ਹੋਇਆ, ਤੂੰ ਐ ਨਾ ਜਾਇਆ ਕਰ ਪੁੱਤ।
ਬਾਪੂ, ਮੈਂ ਤੋਂ ਇੱਕ ਵਾਰ ਕਹਾਲਾ, ਸੌ ਵਾਰ ਕਹਾਲਾ, ਮੇਰੀ ਜ਼ਿੰਦਗੀ 'ਚ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ। ਜੇ ਤੈਨੂੰ ਮੇਰਾ ਇੰਨਾ ਹੀ ਦੁੱਖ ਲੱਗਦਾ ਨਾ, ਤਾਂ ਮੈਂ ਹਮੇਸ਼ਾ ਹਮੇਸ਼ਾ ਲਈ ਤੁਹਾਡੀ ਜ਼ਿੰਦਗੀ 'ਚੋਂ ਚਲੀ ਜਾਂਦੀ ਹਾਂ।
ਇਹ ਗੱਲ ਨਹੀਂ ਪੁੱਤ ਵੀ ਤੂੰ ਮੇਰੀ ਜ਼ਿੰਦਗੀ ਚੋਂ ਚਲੀ ਜਾ, ਮੈਂ ਤਾਂ ਲੋਕਾਂ ਦੇ ਜ਼ਮਾਨੇ ਤੋਂ ਡਰਦਾ ਨਾ। ਮੇਰੀ ਧੀ, ਇਹ ਗੱਲ ਨਹੀਂ ਮੈਂ ਕਹਿੰਦਾ।
ਅੱਜ ਤੋਂ ਬਾਅਦ ਬਾਪੂ ਮੈਨੂੰ ਕੋਈ ਨਾ ਪੁੱਛੇ ਘਰ ਦੇ ਵਿੱਚ ਮੈਂ ਕਿੱਥੇ ਜਾਂਦੀ ਆ ਤੇ ਕੀ ਕਰਦੀ ਆ।
ਠੀਕ ਹੈ ਪੁੱਤ, ਚੰਗਾ, ਤੇਰੀ ਮਰਜ਼ੀ। ਪਤਾ ਨਹੀਂ ਇਹ ਕੁੜੀ ਨੂੰ ਕੀ ਹੋਇਆ, ਪਹਿਲਾਂ ਨਹੀਂ ਸੀ ਇਹ ਜਿਹੀ ਹੈਗੀ ਇਹ।
ਬਾਪੂ ਜੀ, ਬਹੁਤ ਦੁੱਖ ਲੱਗਦਾ ਜਦੋਂ ਜਦੋਂ ਦੀਦੀ ਤੁਹਾਡੇ ਨਾਲ ਇਦਾਂ ਗੱਲਾਂ ਕਰਦੇ ਨੇ।
ਕੀ ਦੱਸਾਂ ਧੀਏ, ਮੈਂ ਮਜਬੂਰ ਐ। ਜਿੰਨਾ ਮੈਂ ਇਹਦਾ ਕੀਤਾ ਨਾ, ਪਰ ਇਹਨੇ ਮੇਰੀ ਕਦਰ ਨਹੀਂ ਕਰੀ।
ਇੱਕ ਗੱਲ ਪੁੱਛਾਂ ਬਾਪੂ ਜੀ?
ਹਾਂ ਪੁੱਤ, ਪੁੱਛ, ਕੀ ਪੁੱਛਣਾ?
ਮੈਂ ਇਹ ਕਹਿੰਦੀ ਸੀ ਬਾਪੂ ਜੀ ਕਿ ਸੁੱਖ ਤੁਹਾਡੀ ਅਸਲੀ ਧੀ ਆ?
ਧੀਏ ਕੀ ਦੱਸਾਂ, ਮੇਰੀ ਜ਼ਿੰਦਗੀ 'ਚ ਬਹੁਤ ਦੁੱਖ ਆਏ ਨੇ ਤੇ ਮੇਰੇ ਪਹਿਲੇ ਵਿਆਹ ਵਾਲੀ ਐਕਸੀਡੈਂਟ ਵਿੱਚ ਮਰ ਗਈ ਸੀ ਤੇ ਰਿਸ਼ਤੇਦਾਰਾਂ ਨੇ ਜ਼ੋਰ ਪਾ ਕੇ ਮੇਰਾ ਦੂਜਾ ਵਿਆਹ ਸੁੱਖ ਦੀ ਮਾਂ ਨਾਲ ਕਰਤਾ ਤੇ ਸੁੱਖ ਦੀ ਮਾਂ ਪਹਿਲਾਂ ਵੀ ਵਿਆਹੀ ਹੋਈ ਸੀ।
ਪਹਿਲਾਂ ਵੀ ਵਿਆਹੀ ਸੀ? ਮਤਲਬ?
ਹਾਂ ਪੁੱਤ, ਸੁੱਖ ਦੀ ਮਾਂ ਪਹਿਲਾਂ ਵੀ ਵਿਆਹੀ ਹੋਈ ਸੀ ਤੇ ਸੁੱਖ ਉਦੋਂ ਚਾਰ ਕੁ ਮਹੀਨਿਆਂ ਦੀ ਸੀ। ਤੇ ਧੀਏ ਜਦੋਂ ਇਹ ਪੰਜ ਸਾਲ ਦੀ ਹੋਈ ਨਾ ਤੇ ਇਹਦੀ ਮਾਂ ਵੀ ਮਰ ਗਈ ਤੇ ਮੈਂ ਤੇ ਮੈਂ ਸੁੱਖ ਨੂੰ ਮਾਂ ਬਣ ਕੇ ਵੀ ਪਾਲਿਆ ਤੇ ਪਿਓ ਦਾ ਪਿਆਰ ਵੀ ਦਿੱਤਾ, ਪਰ ਇਹਨੇ ਇਹਨੇ ਕੋਈ ਕਦਰ ਨਹੀਂ ਕਰੀ।
ਬਾਪੂ ਜੀ, ਤੁਸੀਂ ਰੋਵੋ ਨਾ ਪਲੀਜ਼। ਤੁਸੀਂ ਕਿਹੜਾ ਕੁਝ ਗਲਤ ਕੀਤਾ ਆ? ਤੁਸੀਂ ਤਾਂ ਆਪਣੇ ਵੱਲੋਂ ਚੰਗਾ ਹੀ ਕੀਤਾ ਸੀ ਨਾ। ਬਾਕੀ ਜੋ ਕਰਮਾਂ 'ਚ ਲਿਖਿਆ ਹੁੰਦਾ ਨਾ, ਉਹਨੂੰ ਕੋਈ ਵੀ ਨਹੀਂ ਟਾਲ ਸਕਦਾ, ਹੋਣਾ ਤਾਂ ਉਹੀ ਹੁੰਦਾ।
ਮੈਨੂੰ ਪਤਾ ਧੀਏ, ਮੈਂ ਕੋਈ ਗਲਤ ਨਹੀਂ ਕੀਤਾ। ਜਿਹਨੂੰ ਮੈਂ ਇੰਨਾ ਪਿਆਰ ਕੀਤਾ ਤੇ ਆਪਦੇ ਸਾਰੇ ਸੁੱਖ ਮੈਂ ਉਹਦੀ ਝੋਲੀ 'ਚ ਪਾਤੇ ਤੇ ਉਹੀ ਮੇਰੇ ਹੱਥੋਂ ਨਿਕਲ ਗਈ।
ਤੁਸੀਂ ਕਿਉਂ ਫਿਕਰ ਕਰੀ ਜਾਂਦੇ ਹੋ ਬਾਪੂ ਜੀ? ਇਹ 'ਚ ਤੁਹਾਡਾ ਕੋਈ ਕਸੂਰ ਨਹੀਂ ਹੈਗਾ। ਅਸਲ ਦੇ ਵਿੱਚ ਨਾ ਦੀਦੀ ਦੀ ਬਹਿਣੀ ਉੱਠਣੀ ਹੀ ਮਾੜੀ ਸੰਗਤ ਨਾਲ ਆ। ਦੀਦੀ ਤੇ ਉਹਨਾਂ ਦਾ ਅਸਰ ਹੋਈ ਜਾਂਦਾ ਆ, ਤਾਂ ਕਰਕੇ ਇਹ ਸਭ ਕੁਝ ਹੋ ਰਿਹਾ।
ਪੁੱਤ, ਮੈਂ ਇਹਦੀ ਮਰਦੀ ਮਾਂ ਨਾਲ ਵਾਅਦਾ ਕੀਤਾ ਸੀ ਵੀ ਤੇਰੀ ਧੀ ਨੂੰ ਮੈਂ ਸਾਰੀ ਦੁਨੀਆ ਦੀ ਖੁਸ਼ੀ ਲੁਟਾ ਦਿਆਂਗਾ। ਮੈਂ ਤਾਂ ਉਹਦਾ ਫਰਜ਼ ਨਿਭਾਤਾ, ਪਰ ਇਹ ਭੁੱਲ ਗਈ ਧੀਏ।
ਬਾਪੂ ਜੀ, ਰੋਨੇ ਕਿਉਂ ਹੋ ਤੁਸੀਂ? ਭਲਾ ਤੁਸੀਂ ਆਪ ਸੋਚੋ ਕਿ ਦੀਦੀ ਕਦੋਂ ਤੱਕ ਏਦਾਂ ਭੁੱਲ ਕੇ ਬੈਠੇ ਰਹਿਣਗੇ? ਇੱਕ ਨਾ ਇੱਕ ਦਿਨ ਤਾਂ ਉਹਨਾਂ ਨੂੰ ਯਾਦ ਆਊਗਾ ਨਾ ਕਿ ਤੁਸੀਂ ਉਹਨਾਂ ਵਾਸਤੇ ਬਹੁਤ ਕੁਝ ਕੀਤਾ ਹੈ ਤੇ ਤੁਸੀਂ ਹੀ ਉਹਦੇ ਅਸਲੀ ਪਿਓ ਹੋ।
ਕਹਿੰਦੇ ਹੁੰਦੇ ਨਾ ਧੀਏ ਵੀ ਆਪਦਾ ਖੂਨ ਤਾਂ ਆਪਦਾ ਹੀ ਹੁੰਦਾ। ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਤਾਂ ਪਹਿਲਾਂ ਵਾਲੀ ਕਾਹਨੂੰ ਮਰਦੀ।
ਬਾਪੂ ਜੀ, ਇਹ ਸਾਰਾ ਕੁਝ ਤਾਂ ਕਰਮਾਂ ਦਾ ਲੇਖਾ ਜੋਖਾ ਆ। ਜੋ ਕਰਮਾਂ 'ਚ ਲਿਖਿਆ ਸੀ ਨਾ, ਉਹੀ ਹੋਣਾ ਸੀ। ਕਹਿੰਦੇ ਆ ਨਾ, ਰੱਬ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ।
ਹਾਂ ਪੁੱਤ, ਬਸ ਮੇਰੀ ਜ਼ਿੰਦਗੀ 'ਚ ਜਿਹੜਾ ਕੁਛ ਹੈਗਾ ਸੀ ਠੀਕ ਹੈ, ਅੱਧੀ ਕੁ ਲੰਘ ਗਈ, ਅੱਧੀ ਕਾ ਧੱਕੇ ਧੁੱਕੇ ਖਾ ਕੇ ਲੰਘ ਜਾਣੀ ਆ ਪੁੱਤ।
ਬਾਪੂ ਜੀ, ਤੁਸੀਂ ਰੋਣੇ ਕਾਹਤੋਂ? ਹੌਸਲਾ ਰੱਖੋ, ਵਾਹਿਗੁਰੂ ਸਭ ਕੁਝ ਠੀਕ ਕਰੂਗਾ। ਤੁਸੀਂ ਕਿਸੇ ਦਾ ਕੁਝ ਮਾੜਾ ਨਹੀਂ ਕੀਤਾ, ਫਿਰ ਤੁਹਾਡੀ ਜ਼ਿੰਦਗੀ ਭਲਾ ਕਿਉਂ ਕਿਉਂ ਖਰਾਬ ਹੋ ਗਈ? ਰੋਵੋ ਨਾ ਬਾਪੂ ਜੀ, ਤੁਸੀਂ ਪਲੀਜ਼ ਰੋਵੋ ਨਾ।